ਜੀ, ਅੱਜ ਹਲਕੇ ਦੀ ਵੱਖ-ਵੱਖ ਦਾਣੇ ਮੰਡੀਆਂ ਦੇ ਵਿੱਚ ਜਾਵਾਂਗੇ ਤੇ ਪੁੱਛ ਰਹੇ ਹਾਂ ਜੀ ਕਿਸਾਨਾਂ ਨੂੰ ਕੋਈ ਕਿਸੇ ਤਰੀਕੇ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਮੈਂ ਜਿੰਨੇ ਵੀ ਕਿਸਾਨਾਂ ਨੂੰ ਮਿਲਿਆ, ਤੁਸੀਂ ਵੀ ਸਭ ਨੇ ਦੇਖਿਆ ਕਿ ਸਾਰੇ ਹੀ ਕਿਸਾਨ ਬਹੁਤ ਖੁਸ਼ ਨੇ। ਸਾਡੇ ਸਾਡੇ ਆੜ੍ਹਤੀਏ ਵੀਰ ਉਹ ਵੀ ਬਹੁਤ ਖੁਸ਼ ਨੇ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆ ਰਹੀ, ਸਮੂਥ ਲਿਫਟਿੰਗ ਹੈ। ਤੀਹ ਪਰਸੈਂਟ ਦੇ ਲਗਭਗ ਜਿਹੜੀ ਕਣਕ ਆਲਰੇਡੀ ਮੰਡੀ 'ਚ ਆ ਚੁੱਕੀ ਹੈ। ਇਸ ਦੇ ਨਾਲ ਹੀ ਇਸ ਵਾਰੀ ਜਿਹੜੀ ਵਿਲੱਖਣ ਚੀਜ਼ ਜਿੰਨੇ ਵੀ ਕਿਸਾਨਾਂ ਨੂੰ ਮੈਂ ਮਿਲਿਆ, ਉਹ ਇਹ ਗੱਲ ਬੋਲਦੇ ਨੇ ਕਿ ਇਸ ਵਾਰੀ ਕਣਕਾਂ ਦੇ ਲਈ ਜਿਸ ਤਰੀਕੇ ਦੀ ਬਿਜਲੀ ਆਈ ਹੈ ਸਰਕਾਰ ਵੱਲੋਂ ਕਿ ਇੱਕ ਵੀ ਰਾਤ ਜਾਗਦਾ ਨਹੀਂ ਪਿਆ। ਇੱਕ ਵੱਡੀ ਤਬਦੀਲੀ ਹੈ ਪਿਛਲੇ ਦੋ ਸਾਲ ਤੋਂ ਕਿਸਾਨਾਂ ਨੂੰ ਮੁਫਤ ਬਿਜਲੀ ਤੇ ਉਹ ਨਿਰੰਤਰ ਬਿਜਲੀ ਜਿਹੜੀ ਹੈ, ਤੇ ਨਾਲ ਹੀ ਜਿਹੜਾ ਨਹਿਰੀ ਪਾਣੀ ਹੈ ਉਹ ਸਾਡੇ ਇਲਾਕੇ 'ਚ ਵੀ ਅਸੀਂ ਵਧਾ ਰਹੇ ਹਾਂ ਬਹੁਤ ਜ਼ਿਆਦਾ, ਤੇ ਪੂਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਬਹੁਤ ਵਧਿਆ, ਉਹਦੇ ਨਾਲ ਫਸਲ ਦੀ ਜਿਹੜੀ ਗੁਣਵੱਤਾ ਉਹ ਵੀ ਵੱਧਦੀ ਹੈ ਤੇ ਇਹ ਇੱਕ ਸ਼ੁਭ ਨਿਸ਼ਾਨੀਆਂ ਨੇ। ਤੇ ਇੱਥੇ ਆ ਕੇ ਸਾਰੇ ਹੋਰ ਵੀ ਲੇਬਰ ਨਾਲ ਵੀ ਗੱਲ ਕੀਤੀ ਹੈ, ਜੋ ਜੋ ਮਸਲੇ ਆ, ਜਿਵੇਂ ਸ਼ੈੱਡ ਦਾ ਮਸਲਾ ਹੈ, ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੀ ਸਾਡੀ ਅਨੰਦਪੁਰ ਸਾਹਿਬ ਮੰਡੀ ਹੈ ਉੱਥੇ ਸ਼ੈੱਡ ਪਾਸ ਕਰਾ ਲਈ ਸੀ, ਬਣਦਾ ਪਿਆ, ਤੇ ਇੱਥੇ ਵੀ ਅਸੀਂ ਜਿਹੜੇ ਕੀਰਤਪੁਰ ਸਾਹਿਬ ਮੰਡੀ ਦੀ ਸ਼ੈੱਡ ਤੇ ਚਾਰ ਦੀਵਾਰੀ ਦੋ ਵੱਡੇ ਮਸਲੇ ਆ, ਇਹਨੂੰ ਅਸੀਂ ਜਿਹੜੇ ਹੈ ਅਗਲੇ ਬਜਟ ਸਾਲ ਦੇ ਵਿੱਚ ਲੈ ਕੇ ਆਵਾਂਗੇ। ਤੇ ਤੁਹਾਡੇ ਸਾਹਮਣੇ ਬਹੁਤ ਸਮੂਥ ਲਿਫਟਿੰਗ ਹੈ ਜੀ, ਤੀਹ ਪੈਸੇ ਆਲਰੇਡੀ ਆ ਚੁੱਕੀ ਹੈ, ਜਿਸ 'ਚੋਂ ਪੱਚੀ ਪੈਸੇ ਲਿਫਟ ਹੋ ਚੁੱਕੀ ਹੈ, ਤਾਂ ਬੜੀ ਸਮੂਥ ਲਿਫਟਿੰਗ ਹੈ। ਤੇ ਜੇਕਰ ਕੋਈ ਵੀ ਕਿਸੇ ਵੀ ਤਰੀਕੇ ਦੀ, ਸਾਰੇ ਵੀਰਾਂ ਨੂੰ ਨੰਬਰ ਵੀ ਦਿੱਤੇ ਆ ਜੀ ਸਾਡੇ ਹੈ ਵੀ, ਕੋਈ ਵੀ ਦਿੱਕਤ ਆਊਗੀ, ਸਾਡੇ ਬਾਕੀ ਵੀ ਸਾਡੇ ਚੇਅਰਮੈਨ ਸਾਹਿਬ ਹੋਰ ਵੀ ਸਾਡੇ ਆਗੂ, ਇਹਨਾਂ ਨੂੰ ਕਿਹਾ ਰੋਜ਼ ਗੇੜਾ ਮਾਰ ਕੇ ਜਾਓ, ਜੇ ਕੋਈ ਵੀ ਦਿੱਕਤ ਆਉਂਦੀ ਇੱਕਦਮ ਹੀ ਅਸੀਂ ਉਹਦੇ ਤੇ ਕਰਾਂਗੇ। ਬਹੁਤ।